ਹਾਂਜੀ ਮਿੱਤਰੋ, ਅੱਜ ਆਪਾਂ ਚੱਲਿਆਂਗੇ ਮੇਰੇ ਸਹੁਰੀ, ਮੈਂ ਤੇ ਵੈਦ ਨਾਲ ਸਾਡੇ ਲਾਣਾ ਬਾਣਾ ਗਾ ਸਾਰਾ ਤਿਆਰ ਕੀਤਾ ਹੋਇਆ। ਬੁੜੀਆਂ ਬੜੀਆਂ ਸਾਰੀਆਂ ਇਕੱਠੀਆਂ ਕਰਕੇ ਅਸੀਂ ਅੱਜ ਗੱਡੀ ਦੇ ਵਿੱਚ ਹੁਣ ਲੱਦਣ ਜਾ ਰਹੇ ਇਹਨਾਂ ਨੂੰ। ਲੱਦ ਕੇ ਬਸ ਫਿਰ ਆਪਾਂ ਚੱਲਿਆਂਗੇ ਅੱਜ ਆਪਣੇ ਸਹੁਰੇ ਦੇ ਪਿੰਡ ਲੌਂਗੋਵਾਲ। ਲੌਂਗੋਵਾਲ ਦਾ ਕੋਈ ਕਹਿੰਦੇ ਫੀਡ ਦੀ ਬੋਰੀ ਨਹੀਂ ਲਿਆਉਂਦਾ ਜੱਟ ਤੀਵੀਂ ਰਿਹਾ, ਪਰ ਬਾਈ ਮੇਰੇ ਘਰ ਵਾਲੀ ਬਹੁਤ ਚੰਗੀ ਆ ਯਾਰ, ਐਵੇਂ ਨਹੀਂ ਕਿਹਾ ਜਾਂਦਾ, ਬਹੁਤ ਚੰਗੀ ਆ, ਸ਼ਰੀਫ ਆ, ਸਾਊ ਆ, ਆਪਣਾ ਧਿਆਨ ਰੱਖਦਾ ਹੀ ਆ ਯਾਰ। ਲੌਂਗੋਵਾਲ ਬੇਸਿਕਲੀ ਬੰਦਾ ਤਾਂ ਯਾਰ ਸਿਗਨੇਚਰ ਹੀ ਲੈਣ ਜਾਂਦਾ ਜਾਂ ਕੁਛ ਹੋਰ ਨਸ਼ੇ ਪੱਤੇ ਵਾਸਤੇ ਹੀ ਜਾਂਦਾ ਹੈਗਾ। ਓਕੇ ਜੀ, ਚਲੋ ਆਪਾਂ ਲੱਦਦੇ ਆ ਬੁੜੀਆਂ ਬਾੜੀਆਂ ਨੂੰ, ਫਿਰ ਆਪਾਂ ਚੱਲਦੇ ਆ। ਲੈ ਮਿੱਤਰੋ, ਝੰਡੇ ਕਾ ਸਾਰਾ ਲੱਲੂ ਲਾਣਾ ਆ ਗਿਆ, ਲੱਦ ਲਿਆ ਸੀ ਸਾਰਾ ਲੱਲੂ ਲਾਣਾ। ਸਾਰਾ ਲੱਲੂ ਲਾਣਾ ਅਸੀਂ ਨੇ ਗੱਡੀ ਦੇ ਵਿੱਚ ਲੱਦ ਲਿਆ ਤੇ ਹੁਣ ਅਸੀਂ ਤੁਰਦੇ ਆਂਗੇ। ਦੇਖ ਸਾਡੇ ਨਾਲ ਵੈਦ ਵੀ ਬੈਠਾ ਹੈਗਾ, ਕਾਲੂ ਵੀ ਆ ਗਿਆ, ਕਾਲੂ ਵੀ ਆ ਗਿਆ। ਚਮਕੌਰ ਨੂੰ ਕਹਿਣਾ ਹੱਸਦਾ ਗਾ ਮੈਂ ਤਾਂ।
ਕਾਲੂ ਨਹੀਂ ਆਇਆ।
ਬੇਬੇ ਬਹਿ ਜਾ, ਬਹਿ ਜਾ ਬੇਬੇ, ਭੈਣ ਦਾ ਘਰ ਦਾ ਮੁੱਢ ਤਾਂ ਪਿੱਛੇ ਹੀ ਰਹਿ ਗਿਆ। ਬਹਿ ਜਾ, ਮੈਂ ਘਰ ਦਾ ਮੁੱਢ ਤਾਂ ਭੈਣ ਦਾ ਯਾਰ ਪਿੱਛੇ ਹੀ ਰਹਿ ਗਿਆ।
ਅੱਛਾ।
ਬਹਿ ਜਾ।
ਉਹ ਮਰ ਜਾ, ਮੂੰਹ ਵੀ ਕਰਦਾ। ਜਿਹਨੇ ਬੰਸ ਵਧਾਈ ਆ।
ਹੋਰ।
ਜਾ ਟੱਕੀ ਲੈ।
ਲਾ ਲੂ ਬੇਬੇ। ਲੈ ਮਿੱਤਰੋ, ਅਸੀਂ ਲੱਲੂ ਲਾਣਾ ਲੱਦ ਕੇ ਸਾਰਾ ਝੰਡੇ ਕਾ ਹੱਕ ਦੀ ਗੱਡੀ ਲੌਂਗੋਵਾਲ ਨੂੰ। ਹੋਰ ਬਿੰਦਰਾ?
ਵਧੀਆ, ਠੀਕ ਠਾਕ ਹੈ ਬਾਈ ਜੀ, ਦੱਸੋ ਜੀ। ਬੈਟਰ ਗੁੱਡ।
ਲੈ ਬਾਈ, ਮੈਂ ਤੇ ਵੈਦ ਹੁਣ ਹੋ ਗਏ ਵਿਹਲੇ, ਰੋਟੀ ਪਾਣੀ ਖਾ ਕੇ ਸਾਡੀ ਸੇਵਾ ਕੀਤੀ ਅੱਜ ਬਹੁਤ ਆਪਣੇ ਸਹੁਰਿਆਂ ਨੇ ਬਾਈ, ਧੰਨਵਾਦ ਇਹਨਾਂ ਦਾ, ਧੰਨਵਾਦ ਕਰ ਦਿੰਦੇ ਇਹਨਾਂ ਦਾ। ਚੱਲ ਹੈਂ? ਹੁਣ ਤਾਂ ਬਾਈ ਇਹਨਾਂ ਦਾ ਹੱਕ ਵੀ ਹੈ ਚੱਲ ਯਾਰ ਕਰਨ ਦਾ, ਕਿਉਂਕਿ ਆਪਾਂ ਪ੍ਰਾਹੁਣੇ ਇਹਨਾਂ ਦੇ। ਚੱਲ ਫਿਰ ਵੀ ਇਹਨਾਂ ਦਾ ਧੰਨਵਾਦ ਯਾਰ। ਹੁਣ ਜਿਹਨੇ ਕੁੜੀ ਦੇਤੀ ਮਗਰ ਕੀ ਰੱਖਿਆ ਗਾ। ਚੱਲ ਇਹਨਾਂ ਦਾ ਬਈ ਬਹੁਤ ਬਹੁਤ ਧੰਨਵਾਦ ਤੇ ਇਹਨਾਂ ਨੂੰ ਵਧਾਈਆਂ ਬਈ, ਇਹਨਾਂ ਨੇ ਦੁਕਾਨ ਕਰੀ ਆ ਟੈਸਟ ਕਰਨ ਵਾਲੀ, ਕੀ ਕਹਿੰਦੇ, ਲੈਬੋਰਟਰੀ ਕਰੀ ਆ ਬਈ ਇਹਨਾਂ ਨੇ, ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਬਈ।
ਤਾਂ ਚੜਾਈ ਤੇ ਚੜ੍ਹ ਕੇ ਖੜਾ।
ਆ ਬਈ ਸਾਲਾ ਆ ਗਿਆ ਆਪਣਾ।
ਜਾਂਦੀ ਕੇ ਬਾਹਰ ਚ ਚੜਾਈ ਤੇ ਚੜ੍ਹ ਕੇ।
ਸਤਿ ਸ੍ਰੀ ਅਕਾਲ ਬੁਲਾ ਦੇ ਬਈ।
ਸਤਿ ਸ੍ਰੀ ਅਕਾਲ। ਤਾਂ
ਇਹ ਬਈ ਸਾਲਾ ਆ ਗਿਆ ਆਪਣਾ, ਆਪਣੀ ਫੁੱਲ ਪੂਰੇ ਚੜਾਈ ਆ।
ਬਾਬਾ ਸਟਾਰਟ ਆ।
ਇਹ ਤੋਂ ਬਾਅਦ ਪੇਕ ਸੇਕ ਕਰਦੇ ਆ ਸ਼ੁਰੂ, ਫੇਰ ਮਿਲਦੇ ਆ। ਓਕੇ ਜੀ।
ਕਿੱਥੇ ਸ਼ੁਰੂ ਕरेਂਗੇ?
ਲਓ ਜੀ ਮਿੱਤਰੋ, ਹੁਣ ਅਸੀਂ ਕਰਦੇ ਆ ਪੇਕ ਸੇਕ ਸ਼ੁਰੂ। ਕਹਿੰਦੇ ਸੇਵਾ ਕਰਨੀ ਆ ਪ੍ਰਾਹੁਣਾ ਸਾਹਿਬ ਤੁਹਾਡੀ। ਮੈਂ ਚੱਲ ਭਾਈ ਕਰ ਲਓ, ਕੋਈ ਗੱਲ ਨਹੀਂ, ਕਿਉਂਕਿ ਆਪਾਂ ਬਹੁਤ ਟਾਈਮ ਬਾਅਦ ਆਏ। ਕਹਿੰਦੇ ਪੇਕ ਸੇਕ ਲਾਉਣੇ ਆਗੇ, ਇਹ ਦੱਸੋ ਕੀ ਖਾਣਾ ਪੀਣਾ। ਮੈਂ ਆਖਿਆ ਮੈਂ ਚੱਲ ਵੀ ਜਿਹੜਾ ਕੋਈ ਚੁੱਪ ਖਾਲੀ ਇੱਕ ਮਿੰਟ ਬੰਦ ਕਰ ਜਾਣ। ਤੇ ਮੈਂ ਆਖਿਆ ਵੀ ਚੱਲ ਜਿਹੜਾ ਕੁਛ ਲਿਆਉਣਾ ਭਾਈ ਲੈ ਆਓ ਹਨਾ। ਮੈਂ ਬਾਕੀ ਵੈਦ ਨੂੰ ਪੁੱਛਿਆ ਸੀ ਮੈਂ ਵੀ ਕੀ ਖਾਣਾ ਪੀਣਾ ਗਾ। ਵੈਦ ਕਹਿੰਦਾ ਵੀ ਜੋ ਕੁਛ ਮਿਲ ਜੇ ਕਹਿੰਦਾ ਉਹ ਲੈ ਆਓ।
ਨਹੀਂ, ਕਹਿੰਦਾ ਧਾਗਾ ਕਰ ਦਾਂਗੇ, ਪਾਣੀ ਵੀ ਕਰਕੇ ਦਿੰਦਾ ਇਹ ਨਾਲ। ਜੇ ਕਿਸੇ ਨੇ ਮਤਲਬ ਧਾਗਾ ਕਰਾਉਣਾ ਹੈ, ਪਾਣੀ ਕਰਾਉਣਾ ਹੈ, ਸਭ ਕੁਝ ਕਰਕੇ ਦਿੰਦਾ ਸਾਡਾ ਵੈਦ। ਇਹਨੂੰ ਲੋਕੀ ਵੈਦ ਵੈਦ ਕਹਿੰਦੇ ਨੇ। ਤੇ ਹੁਣ ਮੈਨੂੰ ਕਹਿੰਦੇ ਵੀ ਚਲੋ ਸੇਵਾ ਕਰਨੀ ਆ ਪ੍ਰਾਹੁਣਾ ਸਾਹਿਬ ਤੁਹਾਡੀ, ਮੈਂ ਕਿਹਾ ਕਰੋ ਜੀ ਸੇਵਾ, ਜ਼ਰੂਰੀ ਆ ਹਨਾ। ਤੇ ਲਓ ਜੀ ਮਿੱਤਰੋ, ਕੰਮ ਕਰਤਾ ਸੀ ਨੇ ਸ਼ੁਰੂ। ਪਿੰਦਾ ਕੱਟੀ ਜਾਂਦਾ ਗਾ। ਕੀ ਕੱਟੀ ਜਾਂਦਾ ਪਿੰਦਰ?
ਲੈ ਉਹ ਲੱਭ ਲਿਆ।
ਬੋਲ ਪਾ ਭੈਣ ਮਾਮਿਆ। ਪਪੀਤਾ ਕੱਟੀ ਜਾਂਦਾ ਬਈ ਪਿੰਦਰ। ਲੈ ਹੁਣ ਸਮਾਨ ਸਾਡਾ ਸਾਰਾ ਆ ਗਿਆ।
ਓਏ।
ਟਾਈਮ ਹੋਇਆ 2 ਵਜੇ ਨੇ ਤੇ ਅਸੀਂ ਕਰਤਾ ਕੰਮ ਸ਼ੁਰੂ। ਤੇ ਸਹੁਰੇ ਆਏ ਆ ਬਈ, ਕਿਹੜਾ ਕਿਤੇ ਹੋਰ ਆਏਗੇ, ਫਿਰ ਸੇਵਾ ਕਰਨੀ ਤਾਂ ਬਣਦੀ ਇੰਨੀ ਕੁ।
ਬਿਲਕੁਲ ਬਾਈ, ਇੰਨੀ ਕੁ ਇੱਜ਼ਤ ਬਣਦੀ ਹੈ।
ਕਿਉਂ ਪਿੰਦਰ, ਇੰਨੀ ਕੁ ਇੱਜ਼ਤ ਬਣਦੀ ਹੈ ਕਿ ਨਾ?
ਬਾਈ, ਹੱਲੇ ਤਾਂ ਬਹੁਤ ਥੋੜੀ ਆ ਜੀ।
ਹਜੇ ਪਿੰਦਰ ਦੇਖ ਇੱਜ਼ਤ ਕਰਦਾ ਬਈ, ਆਪਣਾ ਭਾਈ ਆ, ਛੋਟਾ ਭਾਈ ਆ, ਪਹਿਲੇ ਮੇਰੇ ਨਾਲ ਹੀ ਰਿਹਾ ਹੁਣ ਤੱਕ ਇਹ ਜਦੋਂ ਦਾ ਵਿਆਹ ਹੋਇਆ। ਸਾਡੀ ਯਾਰੀ ਭੈਣ ਚੋਦ ਦੀ ਜੈ ਔਰ ਵੀਰੂ ਵਾਲੀ ਹੈਗੀ। ਚੱਕ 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 ਪਿੰਦਰ, ਪਾ ਪੇਗ ਪਿਆਰ ਦਾ, ਪਹਿਲਾ ਪੇਗ ਪਾ। ਆ ਜਾ ਓਏ ਬਹਿ।
ਭਾਈ ਬਣ ਕੇ ਤੇਰੀ ਭਾਬੀ ਬੜੇ ਮਾਰ ਕਰਦੀ ਹੈ ਦਾ।
ਕਿਵੇਂ?
ਆਪੇ ਗਲੀ ਗਲੀ ਦੇਖ ਕੇ।
ਓਏ ਬਹਿਣ ਚੋਦ, ਉਹ ਤੇ ਨਹੀਂ ਪਾਉਂਦੇ ਹੈਗੇ, ਇਹ ਤਾਂ You tube ਤੇ ਪਾਵਾਂਗੇ। ਫੋਲੋਵਰ ਤਾਂ ਆਪਣੇ ਭੈਣ ਦੇ ਯਾਰਾ 4 ਨੇ। ਇਹਦਾ ਆਪਾਂ ਇੱਕ ਯਾਦਾਂ ਸਾਂਭ ਰਹੇ, ਜੇ ਕਿਸੇ ਮੇਰੇ ਵੀਰ ਭਾਈ ਨੇ ਦੇਖਣਾ ਤਾਂ ਦੇਖ ਲੂਗਾ, ਉਹਨੂੰ ਜੀ ਸੱਦ ਕੇ ਦੇਖੇ, ਨਹੀਂ ਆਪਣੀ ਯਾਦਾਂ ਸੇਵ ਹੋ ਰਹੀਆਂ ਨੇ। ਭੈਣ ਚੋਦਾ ਹੱਥ ਹਲਿਆ ਦੇ ਦਰਸ਼ਕਾਂ ਨੂੰ ਖੁਸ਼ ਕਰਦੇ ਮਾੜਾ ਜਿਹਾ।
ਤੈਨੂੰ ਕੁਝ ਦੇਖਦਾ ਯਾਰ, ਹੁਣ 2 ਮਿੰਟ ਤਾਂ ਖੜ ਜਾ। ਅਰੇ ਲਾਂਭੇ ਲਾ ਦੂੰ ਤੇਰੇ, ਕੋਈ ਟੈਨਸ਼ਨ ਨਹੀਂ।
ਲੈ ਬਈ, ਵੈਦ ਕਹਿੰਦਾ ਸਾਰੇ ਲਾਂਭੇ ਲਾ ਦੂੰਗਾ, ਸਮਾਨ ਸਾਡੇ ਲਵੇ ਰੈਡੀ ਆ ਪੂਰਾ। ਆ ਭਈਆ ਬੋਤਲ ਬਾਤਲ ਖਾਣ ਪੀਣ ਨੂੰ, ਇਹਦੀ ਮਾਂ ਦੀ ਉਹ ਡਿੱਗ ਪਿਆ।
ਬਣ ਜੇ ਚੱਕ ਵੀ।
ਹਾਂ, ਝੱਗ ਬਣੇ ਕਿਵੇਂ ਨਾ ਭੈਣ ਚੋ। ਪਿੰਦਰ ਕਹਿੰਦਾ ਅੱਜ ਪਹਿਲੇ ਤੋੜ ਦੀ ਪਿਉਣੀ ਆ ਬਾਈ ਤੁਹਾਨੂੰ। ਕਹਿੰਦਾ ਯਾਰ ਪ੍ਰਾਹੁਣਿਆ ਤੇਰੇ ਖਾਤਰ ਰੱਖੀ ਤੀ। ਮਹਾ ਚੱਲ ਧੰਨਵਾਦ ਬਾਈ ਪਿੰਦਰਾ ਬਹੁਤ ਬਹੁਤ ਜ਼ਿਆਦੇ। ਕੀ ਹੋ ਰਿਹਾ? ਚੇਅਰਸ ਮੁੰਡਿਓ।
ਵਿੱਚ ਤਾਂ ਲੋਕ ਚੁੱਲ੍ਹੇ ਤੇ ਚੜ੍ਹਦੇ ਨੇ, ਮੈਨੂੰ ਇਹ ਆਦਤ ਨਹੀਂ ਹੈਗੀ ਭੈਣ ਚੋਦ ਦੀ।
ਚੇਅਰਸ ਪੇਗ ਲਾਓ ਚੱਲ ਯਾਰ, ਮਾਂ ਚਦਾਵੇ।
ਮੈਂ ਉਹਦਾ ਬਣਾਉਣਾ। ਚਲੋ ਓਏ, 1 2 3।
ਲਓ ਮਿੱਤਰੋ, ਝੰਡਾ ਐਂਡ ਪਾਰਟੀ ਸਾਰੀ ਘਰੇ ਪਹੁੰਚਣ ਲੱਗੀ। ਤੇ ਬਾਈ ਮੇਰੀ ਮਾਸੀ ਨੇ ਕਰਾਇਆ ਸੀਗਾ ਰਿਸ਼ਤਾ, ਇਹਦਾ ਤੇ ਰਿਸ਼ਤਾ ਕਰਾਇਆ ਹੋਇਆ, ਦੇਖੋ ਪੂਰ ਚੜਦਾ ਕਿ ਨਾ। ਇਹ ਰਿਸ਼ਤੇ ਵਾਲੇ ਪੰਗੇ ਲੈਂਦੀ ਆ ਬਾਹਲੇ, ਤੇ ਉਦੋਂ ਬਾਅਦ ਮਤਲਬ ਕਲੇਸ਼ ਛਿੜੀ ਜਾਂਦਾ। ਹੁਣ ਇਹਨੇ ਵੀ ਇੱਕ ਸਮਝੌਤੇ 'ਚ ਜਾਣਾ, ਇਹ ਵੀ ਸਰਪੰਚਣੀ ਹੋਈ ਆ ਸਾਡੇ ਘਰ ਦੀ। ਤੇ ਹੁਣ ਅਸੀਂ ਬਾਈ ਭੋਗ ਉੱਥੋਂ ਨਿਮੇੜ ਕੇ, ਕੀ ਖੰਡ ਪਾਠ ਸੀਗਾ, ਖੰਡ ਸੁਖਮਨੀ ਸਾਹਿਬ ਦਾ ਪਾਠ ਸੀਗਾ ਬਈ ਆਪਣੇ ਮੇਰੇ ਸਹੁਰਿਆਂ 'ਚ, ਨਿਮੇੜ ਕੇ ਹੁਣ ਅਸੀਂ ਘਰੇ ਵੱਲ ਨੂੰ ਆ ਰਹੇ ਹਾਂਗੇ। ਤੇ ਮੇਰੀ ਮਾਸੀ ਸਰਪੰਚਣੀ ਨੇ, ਇਹਨੇ ਜਾਣਾ ਹੈ ਹਜੇ, ਇਹਨੇ ਰੌਲਾ ਨਿਬੇੜਨ ਜਾਣਾ ਹੈਗਾ ਹਜੇ। ਤੇ ਇਹਨੂੰ ਮੈਂ ਦੇਖੋ ਅਸੀਂ ਛੱਡ ਕੇ ਆਵਾਂਗੇ ਨਾਲੇ। ਚੰਗਾ ਜੀ, ਸਤਿ ਸ੍ਰੀ ਅਕਾਲ।